ਗੋਇੰਦਵਾਲ ਸਾਹਿਬ ਦੀ ਕੇਂਦਰ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੀ ਹੈ। ਜੇਲ੍ਹ ਦੇ ਵਿੱਚੋਂ ਨੌਂ ਸੌ ਪੰਜਾਹ ਚਿੱਟੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਕੁਝ ਦਿਨ ਪਹਿਲਾਂ ਚਿੱਟਾ ਬਰਾਮਦ ਹੋਇਆ ਸੀ, ਦੇਸ਼ੀ ਸ਼ਰਾਬ ਵੀ ਬਰਾਮਦ ਹੋਈ ਸੀ। ਹੋਰ ਤਾਂ ਹੋਰ ਆਏ ਦਿਨ mobile phone, sim, data cable, ਬੀੜੀਆਂ, ਸਿਗਰਟਾਂ ਤੇ ਹੁਣ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਣ ਲੱਗ ਗਈਆਂ ਨੇ। ਇਹ ਜੇਲ੍ਹ ਹੈ ਕਿ ਨਸ਼ੇ ਦੀ ਕੋਈ ਵੱਡੀ ਦੁਕਾਨ, ਸਮਝ ਨਹੀਂ ਆਉਂਦੀ। ਜੇਲ੍ਹ ਦੇ ਕੈਦੀ ਇਸੇ ਦੇ ਲਈ ਜੇਲ੍ਹ ਨੂੰ ਪਸੰਦ ਕਰਦੇ ਹਨ ਕਿ ਬਾਹਰ ਤਾਂ ਨਸ਼ਾ ਮਿਲਦਾ ਨਹੀਂ, ਜੇਲ੍ਹ ਹੀ ਠੀਕ ਹੈ। ਤੇ ਮੁੜ ਤੋਂ ਸੁਰਖੀਆਂ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਕੇਂਦਰੀ ਜੇਲ੍ਹ ਜਿਹੜੀ ਹੈ ਆ ਚੁੱਕੀ ਹੈ। ਜੇਲ੍ਹ ਦੇ ਵਿੱਚੋਂ ਨੌਂ ਸੌ ਪੰਜਾਹ ਚਿੱਟੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਕੁਝ ਦਿਨ ਪਹਿਲਾਂ ਚਿੱਟਾ ਤੇ ਦੇਸ਼ੀ ਸ਼ਰਾਬ ਵੀ ਬਰਾਮਦ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਹੀ ਇਹ ਜਿਹੜਾ ਜੇਲ੍ਹ ਹੈ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਕਦੇ ਮੋਬਾਈਲ ਫੋਨ, ਕਦੇ ਸਿਮ ਤੇ ਕਦੇ ਡੇਟਾ ਕੇਬਲ ਅਤੇ ਬੀੜੀਆਂ, ਸਿਗਰਟਾਂ ਤੱਕ ਬਰਾਮਦ ਹੁੰਦੀਆਂ ਨੇ ਤੇ ਹੁਣ ਨਸ਼ੀਲੀਆਂ ਗੋਲੀਆਂ ਵੀ ਇਸ ਜੇਲ੍ਹ ਦੇ ਵਿੱਚੋਂ ਬਰਾਮਦ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਦੱਸ ਦਈਏ ਕਿ ਲੋਕਾਂ ਦੇ ਵੱਲੋਂ ਹੁਣ ਕਿਤੇ ਨਾ ਕਿਤੇ ਇਹ ਸਵਾਲ ਉਹਨਾਂ ਦੇ ਮਨਾਂ ਦੇ ਵਿੱਚ ਉੱਠ ਰਿਹਾ ਹੈ ਕਿ ਇਹ ਜੇਲ੍ਹ ਹੈ ਜਾਂ ਫਿਰ ਨਸ਼ਾ ਕੇਂਦਰ, ਸਮਝ ਨਹੀਂ ਆਉਂਦਾ ਲੋਕਾਂ ਨੂੰ, ਕਿਉਂਕਿ ਆਏ ਦਿਨ ਹੀ ਇਸ ਤਰੀਕੇ ਦੀ ਘਟਨਾਵਾਂ ਜਿਹੜੀਆਂ ਨੇ, ਇਸ ਤਰੀਕੇ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ ਜੇਲ੍ਹ ਤੋਂ।
ਵਿਜੇ ਕੁਮਾਰ, ਅਹ ਸ਼੍ਰੀ ਗੋਇੰਦਵਾਲ ਕੇਂਦਰੀ ਜੇਲ੍ਹ ਦੇ ਵਿੱਚੋਂ ਜਿਹੜਾ ਕਿ ਬੈਰਕ ਨੰਬਰ ਸੱਤ ਤੇ ਜਦੋਂ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਵਿੱਚੋਂ ਨੌ ਸੌ ਪੰਜਾਹ ਚਿੱਟੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਜਿਹੜੀਆਂ ਹੋਈਆਂ ਨੇ। ਅਹ ਪਰਚਾ ਦਰਜ ਨਾਮਲੂਮ ਦੇ ਉੱਪਰ ਕੀਤਾ ਗਿਆ ਹੈ। ਪਰ ਇੱਥੇ ਦੱਸਣਾ ਚਾਹਾਂਗੇ ਕਿ ਕੁਝ ਦਿਨ ਪਹਿਲਾਂ ਹੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ ਜਿਹੜਾ ਵਾ ਅਹ ਚਿੱਟਾ ਬਰਾਮਦ ਹੋਇਆ ਸੀ, ਤਾਂ ਉਸ ਦੇ ਨਾਲ ਨਾਲ ਜਿਹੜਾ ਕਿ ਇਹ ਸ਼ਰਾਬ ਦੇਸੀ ਉਹ ਵੀ ਬਰਾਮਦ ਹੋਈ ਸੀ। ਤਾਂ ਆਏ ਦਿਨ ਹੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ mobile phone, sim, data cable, ਹੋਰ ਤਾਂ ਹੋਰ ਬੀੜੀਆਂ, ਸਿਗਰਟ ਤੱਕ ਜਿਹੜੇ ਆ ਉਹ ਬਰਾਮਦ ਹੋ ਰਹੇ ਨੇ। ਕੇਂਦਰੀ ਜੇਲ੍ਹ ਗੋਇੰਦਵਾਲ ਜਿਹੜੀ ਕਿ ਕਰੜੀ ਸੁਰੱਖਿਆ ਹੁੰਦੀ ਹੈ, ਉਸ ਸੁਰੱਖਿਆ ਦੇ ਬਾਵਜੂਦ ਵੀ ਜਿਹੜਾ ਵਾ ਵੇਖਣ ਨੂੰ ਮਿਲਦਾ ਹੈ ਕਿ ਸਮਾਨ ਜਿਹੜੇ ਬਰਾਮਦ, ਨਸ਼- ਨਸ਼ਾ ਬਰਾਮਦ ਜਿਹੜਾ ਹੋ ਰਿਹਾ ਹੈ। ਤੇ ਇਹ ਤੇ ਇਹ ਦੱਸਣਾ ਚਾਹਾਂਗੇ ਕਿ ਜੋ ਪੁਲਿਸ ਪ੍ਰਸ਼ਾਸਨ ਅਗਰ ਪੂਰੀ ਸਖਤੀ ਵਰਤੇਗਾ ਤਾਂ ਇਹ ਚੀਜ਼ਾਂ ਬੰਦ ਹੋ ਸਕਦੀਆਂ, ਨਹੀਂ ਤਾਂ ਇਹ ਲਗਾਤਾਰ ਜਿਹੜਾ ਵਾ ਇਹ ਨਸ਼ਾ ਔਰ ਇਹਦੇ ਨਾਲ ਮੋਬਾਈਲ, ਸਿਮ, ਡਾਟਾ, ਸਿਗਰਟ, ਬੀੜੀਆਂ ਤੱਕ ਜਿਹੜੀਆਂ ਵਾ ਬਰਾਮਦ ਹੋ ਰਹੀਆਂ ਨੇ। ਹੁਣ ਦੇਖਣਾ ਹੈ ਕਿ ਪ੍ਰਸ਼ਾਸਨ ਕਿੰਨੀ ਸਖਤਾਈ ਜਿਹੜੀ ਆ ਗੋ- ਗ- ਗੋਇੰਦਵਾਲ ਜੇਲ੍ਹ ਦੇ ਵਿੱਚ ਕਰ ਪਾਉਂਦਾ ਹੈ। Cameraman person Vijay Kumar, India news, Tarn Taran.